अगर कभी आपका मन बने तो क्या आप पॉलिटिक्स में जाना चाहेंगे फिर?
ਨਹੀਂ ਜੀ, ਮੈਂ ਦੂਰੋਂ ਹੀ ਹੱਥ ਹੀ ਜੋੜ ਦਿੰਦਾ, ਮੈਂ ਜਾਣਾ ਨਹੀਂ ਚਾਹੁੰਦਾ ਕਿਤੇ।
ਸਰਕਾਰ ਜਿਹਦੀ ਮਰਜ਼ੀ ਹੈ, ਅਕਾਲੀਆਂ ਦੀ ਹੈ, ਕਾਂਗਰਸ ਦੀ ਹੈ ਜਾਂ ਆਪ ਦੀ ਹੈ, ਜ਼ਮੀਨ ਉਹੀ ਮਿਲਣੀ ਹੈ ਜਿਹੜੀ ਆਪਣੇ ਬਾਪ ਦੀ ਹੈ।
ਦੇ ਵਿੱਚ ਨਹੀਂ ਇਹ ਮੁੱਦਾ ਜੀ।
ਬੱਬੂ ਮਾਨ ਬਹੁਤ ਹੀ ਸਿਆਣਾ, ਸੁਘੜ ਔਰ ਚੰਗੀ ਸੋਚ ਦਾ ਮਾਲਕ ਨੌਜਵਾਨ ਹੈ ਔਰ ਉਸਨੇ ਪੰਜਾਬ ਨੂੰ ਬਹੁਤ ਅੱਛੀ ਗਾਇਕੀ ਦਿੱਤੀ ਹੈ। ਜੇ ਉਹਨਾਂ ਦੀ ਕੋਈ ਝਗੜਾ ਹੈਗਾ ਤਾਂ ਅਸੀਂ ਵੀ ਕੋਸ਼ਿਸ਼ ਕਰਾਂਗੇ ਉਹਨੂੰ ਨਿਪਟਾ ਦਿੱਤਾ ਜਾਵੇ।
ਕਲਾਕਾਰਾਂ ਨੂੰ ਮਨੋਰੰਜਨ ਲਈ ਰਹਿਣ ਦਿਓ, ਇਹਨਾਂ ਨੂੰ ਮਹਾਨ ਨਾ ਬਣਾਇਆ ਕਰੋ। ਸੋ ਮੇਰੀ ਬੇਨਤੀ ਹੈ, ਮੇਰੀ ਗੱਡੀ ਪਿੱਛੇ ਨਾ ਭੱਜਿਓ ਵੀਰ ਬਣ ਕੇ। ਗੀਤ ਸੁਣੋ, ਦੇਖੋ, ਘਰਾਂ ਨੂੰ ਜਾਓ, ਗੀਤ ਨੂੰ ਦਿਲ ਤੇ ਨਹੀਂ ਲਾਉਣਾ। ਗੀਤ ਪਿੱਛੇ ਲਾ ਕੇ ਕੋਈ ਗਲਤ ਕੰਮ ਨਹੀਂ ਕਰਨਾ, ਠੀਕ ਹੈ? ਐਵੇਂ ਮੈਂ ਆਪਦੀਆਂ ਰੋਟੀਆਂ ਸੇਕਣ।
ਇਸ ਤਰ੍ਹਾਂ ਦੀ ਹਵਾ ਨਾ ਬਖਸ਼ੇ ਕਿ ਮੇਰੇ ਦਿਮਾਗ 'ਚ ਵੀ ਭੂਤ ਸਵਾਰ ਹੋ ਜਾਏ, ਮੈਂ ਐਮਪੀ ਬਣਾ। ਨਾ, ਮੇਰੇ ਗੀਤਾਂ ਦੀ ਲੜਾਈ ਸਿਸਟਮ ਦੇ ਖਿਲਾਫ ਹੈ। ਜਿਹੜਾ ਵਧੀਕੀ ਕਰੂਗਾ, ਉਹਦੇ ਖਿਲਾਫ ਗਾਵਾਂਗੇ, ਚਾਹੇ ਭਗਵੰਤ ਮਾਨ ਕਿਉਂ ਨਾ ਹੋਵੇ। ਜੇ ਗਲਤੀ ਕਰੂਗਾ, ਉਹਦੇ ਮੂਹਰੇ ਵੀ ਧਰਨਾ ਲਾਵਾਂਗੇ। ਬੇਸ਼ੱਕ ਸਾਡਾ ਮਿੱਤਰ ਹੈ। ਕਿਸੇ ਪਾਰਟੀ ਕੋਲ ਕੋਈ ਵੀ ਇਹੋ ਜਿਹੀ ਗਿੱਦੜ ਸਿੰਗੀ ਹੈ ਨਹੀਂ ਜਿਹੜਾ ਪੰਜਾਬ ਨੂੰ ਦੁੱਖਾਂ ਚੋਂ ਕੱਢ ਲਵੇ। ਸੋ ਪ੍ਰਮਾਤਮਾ ਅੱਗੇ ਅਰਦਾਸ ਕਰੋ, ਸਾਡਾ ਪੰਜਾਬ ਵਸਦਾ ਰਹੇ।